ਚੋਰੀਆਂ ਅਤੇ ਲੁੱਟਾਂ ਖੋਹਾਂ ਤੋਂ ਜਿੱਥੇ ਕਿ ਸਮੁੱਚਾ ਜ਼ਿਲ੍ਹਾ ਸ਼੍ਰੀ Muktsar Sahib ਪੀੜਿਤ ਹੈ, ਉੱਥੇ ਹੀ ਮੰਡੀ ਬਰੀਵਾਲਾ ਦੇ ਪਿੰਡਾਂ ਦੇ ਵਿੱਚ ਇਹਨਾਂ ਚੋਰ ਲੁਟੇਰਿਆਂ ਦੀ ਪ੍ਰਸ਼ਾਸਨਿਕ ਪਕੜ ਇੰਨੀ ਜ਼ਿਆਦਾ ਮਜ਼ਬੂਤ ਹੈ ਕਿ ਰਿਟਾਇਰਡ ਪੁਲਿਸ ਕਪਤਾਨ ਅਤੇ ਸਿਆਸੀ ਆਗੂ ਰਾਜ ਬਲਵਿੰਦਰ ਸਿੰਘ ਮਰਾੜ ਸਮੇਤ ਇਲਾਕੇ ਦੇ ਲੋਕਾਂ ਵੱਲੋਂ ਕੁਝ ਚੋਰਾਂ ਨੂੰ ਬਿਜਲੀ ਮੀਟਰਾਂ ਦੀਆਂ ਤਾਰਾਂ ਚੋਰੀ ਕਰਦਿਆਂ ਰੰਗੇ ਹੱਥੀਂ ਉਕਤ ਚੋਰ ਪੁਲਿਸ ਨੂੰ ਫੜਾਉਣ ਤੋਂ ਬਾਅਦ ਵੀ ਪੁਲਿਸ ਦੇ ਵੱਲੋਂ ਚੋਰਾਂ ਦੇ ਨਾਲ ਰਿਆਇਤ ਦਿਖਾਉਂਦਿਆਂ ਕਾਰਵਾਈ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਰਿਟਾਇਰਡ ਪੁਲਿਸ ਕਪਤਾਨ ਅਤੇ ਸਿਆਸੀ ਆਗੂ ਰਾਜ ਬਲਵਿੰਦਰ ਸਿੰਘ ਮਰਾੜ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਅਪਰਾਧੀਆਂ ਨੂੰ ਦਿੱਤੀ ਜਾਂਦੀ ਰਿਆਇਤ ਕਾਰਨ ਅਪਰਾਧਾਂ ਦਾ ਗ੍ਰਾਫ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਆਮ ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਰਹਿੰਦਾ ਹੈ।
ਦਿਨੋਂ ਦਿਨ ਜਿਹੜੀਆਂ ਚੋਰੀਆਂ ਉਹ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੀਆਂ।
ਜੀ। ਹਾਂਜੀ।
ਕੋਈ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਉਹਦਾ ਇਹਦੇ ਵੱਲ ਧਿਆਨ ਨਹੀਂ ਗਾ, ਖਾਸ ਕਰਕੇ ਸਾਡੇ ਬਰੀਵਾਲਾ ਥਾਣੇ ਦਾ ਐਸਐਚਓ ਸਾਹਿਬ ਦਾ ਕੋਈ ਧਿਆਨ ਨਹੀਂ ਗਾ। ਸਾਡੇ ਪਿੰਡ ਬੱਕਰੀਆਂ ਚੋਰੀ ਹੋਈਆਂ, ਅੱਜ ਤਕਰੀਬਨ ਵੀਹ ਦਿਨ ਹੋ ਗਏ, ਕੋਈ ਵੀ ਐਫਰਟਸ ਨਹੀਂ ਕੀਤੇ ਉਹਨੂੰ ਲੱਭਣ ਵਾਸਤੇ, ਨਾ ਕੋਈ ਕੇਸ ਰਜਿਸਟਰ ਕੀਤਾ, ਵੀਹ ਦਿਨ ਹੋ ਗਏ।
ਹਾਂਜੀ। ਠੀਕ ਹੈ ਜੀ।
ਪਿੱਛੇ ਜੇ ਡੇਢ ਮਹੀਨੇ ਤੋਂ ਇੱਕ ਮੋਟਰਸਾਈਕਲ ਚੋਰੀ ਹੋਇਆ ਆਪਣੇ ਡੋਗ ਪਿੰਡ ਤੋਂ, ਬੰਦਾ ਵੀ ਫੜਾਤਾ ਉਹਨਾਂ ਨੇ, ਬੰਦਾ ਇਹਨਾਂ ਨੇ ਛੱਡਤਾ, ਡੇਢ ਮਹੀਨਾ ਹੋ ਗਿਆ, ਬੰਦਾ ਰੋਜ਼ ਆਉਂਦਾ ਜਾਂਦਾ ਰਹਿੰਦਾ, ਕੇਸ ਵੀ ਨਹੀਂ ਰਜਿਸਟਰ ਕਰ ਰਹੀ ਪੁਲਿਸ।
ਜੀ।
ਇਹ ਹਾਲਾਤ ਮਾੜੇ ਨੇ। ਰਾਤ ਅਸੀਂ ਸਾਡੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਤਾਰਾਂ ਇੱਕ ਬੰਦਾ ਲਾਹ ਰਿਹਾ ਸੀ, ਇੱਕ ਵਜੇ ਪਿੰਡ ਨਗਰ ਵਾਸੀ ਵਾਸੀਆਂ ਨੇ ਫੜ ਕੇ ਉਹਨੂੰ ਇੱਕ ਵਜੇ ਸਾਡੇ ਸਰਪੰਚ ਸਾਹਿਬ ਜਿਹੜੇ ਉਹ ਥਾਣੇ ਦੇ ਕੇ ਆਏ ਆ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਜੀ। ਹੂੰ।
ਮੰਨ ਲਓ ਇਸ ਏਰੀਏ ਦੇ ਵਿੱਚ ਤੁਸੀਂ ਰੋਜ਼ ਤੁਰਦੇ ਫਿਰਦੇ ਹੋ, ਦੇਖੋ ਨਸ਼ੇ ਵੱਧ ਰਹੇ ਆ, ਕੋਈ ਧਿਆਨ ਨਹੀਂ। ਦਿਨੋਂ ਦਿਨ ਚੋਰੀਆਂ ਵੱਧ ਰਹੀਆਂ, ਕੋਈ ਧਿਆਨ ਨਹੀਂ। ਸਿਵਾਏ ਪੁਲਿਸ ਦਾ ਇੱਕ ਕੰਮ ਹੀ ਹੈ ਵੀ ਪੈਸਾ ਲੈਣਾ, ਸਾਰੀ ਦਿਹਾੜੀ ਛੋਟੇ ਛੋਟੇ ਕੰਮਾਂ 'ਚ, ਨਿੱਕੇ ਨਿੱਕੇ ਕੰਮਾਂ 'ਚ ਪੈਸੇ ਲਈ ਜਾਂਦੇ ਆ, ਕੋਈ ਵੀ ਇੱਕ ਕੰਮ ਵੱਲ ਧਿਆਨ ਨਹੀਂ ਪੁਲਿਸ ਦਾ। ਮੈਂ ਤਾਂ ਐਸ ਐਸ ਸਾਹਿਬ ਨੂੰ ਵੀ ਮਿਲਣਾ ਸੋਮਵਾਰ, ਮੈਂ ਮਿਲ ਰਿਹਾ ਲੈ ਕੇ ਬੰਦਿਆਂ ਨੂੰ, ਆਈ ਸਾਹਿਬ ਨੂੰ ਵੀ ਮਿਲ ਰਿਹਾ ਵੀ ਤਾਂ ਕਿ ਸਾਡਾ ਜਿਹੜਾ ਥਾਣੇ ਦਾ ਸੁਧਾਰ ਕੀਤਾ ਜਾਵੇ, ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ, ਜਿਹੜੀਆਂ ਚੋਰੀਆਂ ਉਹਨਾਂ ਦਾ ਜਿਹੜੇ ਪਰਚੇ ਦਿੱਤੇ ਜਾਣ। ਜੇ ਕੋਈ ਐਕਸੀਡੈਂਟ ਹੋ ਜਾਂਦਾ ਉਹਦੇ ਵੱਲ ਕੋਈ ਧਿਆਨ ਨਹੀਂ, ਜੇ ਕੋਈ ਚੋਰੀ ਹੋ ਜਾਂਦੀ ਉਹਦੇ ਵੱਲ ਧਿਆਨ ਨਹੀਂ, ਕੋਈ ਨਸ਼ਿਆਂ ਦਾ ਰੋਕਥਾਮ ਨਹੀਂ ਗਾ। ਪਿੰਡਾਂ 'ਚ ਜਾ ਕੇ ਦੇਖੋ ਸ਼ਰੇਆਮ ਨਸ਼ੇ ਵਿਕ ਰਹੇ। ਮੇਰਾ ਤਾਂ ਬਈ ਇੰਨੀ ਬੇਨਤੀ ਹੈ ਪ੍ਰਸ਼ਾਸਨ ਨੂੰ, ਐਸ ਐਸ ਸਾਹਿਬ ਨੂੰ, ਆਈ ਸਾਹਿਬ ਨੂੰ ਵੀ ਜਿਹੜਾ ਸਾਡੇ ਬਰੀਵਾਲਾ ਥਾਣੇ ਦਾ ਜਿਹੜਾ ਪੁਲਿਸ ਦਾ ਬਹੁਤ ਹੀ ਢਿੱਲਾ ਕੰਮ ਆ, ਇਹਦੇ ਵੱਲ ਧਿਆਨ ਦਿੱਤਾ ਜਾਵੇ।